ਜੇਲ੍ਹ ਦਾ ਜਵਾਬ ਵੋਟ ਨਾਲ, ਸੁਸ਼ੀਲ ਰਿੰਕੂ ਦਾ ਜਵਾਬ ਕੀ?
ਕਿਸਾਨ ਹੈ ਜਿਹੜਾ ਬਹੁਤ ਭੋਲਾ ਭਾਲਾ ਔਰ ਮਿਹਨਤੀ ਹੈ। ਕਿਸਾਨ ਕਦੀ ਵੀ ਇਹਨਾਂ ਗੱਲਾਂ 'ਚ ਨਹੀਂ ਪੈਂਦਾ। ਇਹ ਗੁੰਮਰਾਹ ਕਰਕੇ ਕੁਝ ਲੋਕਾਂ ਨੂੰ ਜਿਹੜਾ ਵਿਰੋਧ ਵਾਲੇ ਪਾਸੇ, ਤਾਂ ਕਿ ਇੱਕ ਖਬਰ ਬਣ ਜਾਵੇ।
ਗੁੰਮਰਾਹ ਕਰਦਾ ਕੌਣ ਪਿਆ?
ਜਿਹਨੂੰ ਤਕਲੀਫ ਹੈ, ਈਡੀ ਨੇ ਧੱਕਾ ਕੀਤਾ ਹੈ, ਈਡੀ ਨੇ ਗਲਤ ਤੱਥ ਪੇਸ਼ ਕੀਤੇ ਹੈ, ਕਾਨੂੰਨ ਆਪਣਾ ਕੰਮ ਕਰ ਰਿਹਾ। ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਲੈਵਲ ਦੇ ਉੱਤੇ ਆਤਮ ਮੰਥਨ ਕਰਨ ਦੀ ਜ਼ਰੂਰਤ ਹੈ।
ਪੁਰਾਣੇ ਸਾਥੀਆਂ ਨੇ ਗੁਆਂਢ 'ਚ ਕੋਠੀ ਲੈ ਲਈ ਹੈ।
ਦੇਖੋ, ਗੱਲ ਹੈ ਕਿ ਚੰਨੀ ਸਾਹਿਬ ਇੱਕ ਅਮੀਰ ਇਨਸਾਨ ਹੈ, ਹੈ ਤਾਂ ਆਪਣੇ ਭਰਾ ਹੈ ਜੀ। ਕਹਿੰਦੇ ਤਾਂ ਆਪਣੇ ਆਪ ਨੂੰ ਇੱਕ ਬੜਾ ਨਿਮਾਣਾ, ਪਰ ਮੈਂ ਸਮਝਦਾ ਕਿ 18 18 ਫੁੱਟ ਦੇ ਜਿਹੜੇ ਦਰਵਾਜ਼ੇ ਹੈ ਉਹ ਚੰਨੀ ਸਾਹਿਬ ਦੀ ਕੋਠੀ ਨੂੰ ਲੱਗੇ ਆ। ਇੱਕ ਛੱਡ ਕੇ ਹਰ ਸ਼ਹਿਰ ਦੇ ਵਿੱਚ ਕੋਠੀ ਲੈ ਸਕਦੇ ਆ।
ਬੀਜੇਪੀ ਦੇ ਜਲੰਧਰ ਤੋਂ ਕੈਂਡੀਡੇਟ ਸੁਸ਼ੀਲ ਰਿੰਕੂ ਇਸ ਵਕਤ ਇੱਥੇ ਪਾਰਟੀ ਦਫ਼ਤਰ ਪਹੁੰਚੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਰਿੰਕੂ ਸਾਹਿਬ, ਕਿਸ ਤਰੀਕੇ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ ਮੌਜੂਦਾ ਸਮੇਂ?
ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਸਾਰੇ ਅਹੁਦੇਦਾਰ ਸਾਥੀ, ਸਾਰੇ ਕਾਰਜਕਰਤਾ ਵੀਰ, ਅੱਜ ਕਿੰਨਾ ਉਤਸ਼ਾਹ ਹੈ। ਸਾਰੇ ਮੈਂ ਦੇਖ ਰਿਹਾ ਕਿ ਬੜੀ ਖੁਸ਼ੀ ਦੇ ਨਾਲ ਅੱਜ ਜਿਹੜਾ ਪੰਜਾਬ ਦਾ ਜਿਹੜਾ ਦਫ਼ਤਰ, ਚੋਣ ਦਫ਼ਤਰ ਖੋਲ੍ਹਿਆ ਗਿਆ ਉਹਦੀ ਇੱਥੇ ਸਾਰਿਆਂ ਨੇ ਆ ਕੇ ਸਵੇਰੇ ਹਵਨ ਯੱਗਿਆ ਦੇ ਨਾਲ, ਉਸ ਤੋਂ ਬਾਅਦ ਜਿਹੜੀ ਹੈ ਸੁਖਮਨੀ ਸਾਹਿਬ ਦਾ ਪਾਠ ਹੋਇਆ, ਅਰਦਾਸ ਹੋਈ ਹੈ। ਤੋਂ ਅੱਜ ਇੱਕ ਚੰਗੀ ਸ਼ੁਰੂਆਤ ਹੈ ਜਿਹੜੀ ਚੰਗੇ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਅੱਜ ਚੋਣ ਦਫ਼ਤਰ ਦੀ ਸ਼ੁਰੂਆਤ ਕੀਤੀ ਗਈ ਹੈ।
ਪੁਰਾਣੇ ਸਾਥੀਆਂ ਨੇ ਗੁਆਂਢ 'ਚ ਕੋਠੀ ਲੈ ਲਈ ਹੈ ਚੰਨੀ ਸਾਹਿਬ ਨੇ।
ਦੇਖੋ, ਗੱਲ ਹੈ ਕਿ ਚੰਨੀ ਸਾਹਿਬ ਇੱਕ ਅਮੀਰ ਇਨਸਾਨ ਹੈ। ਕਹਿੰਦੇ ਤਾਂ ਚਲੋ ਹੈ ਤਾਂ ਆਪਣੇ ਭਰਾ ਹੈ, ਕਹਿੰਦੇ ਤਾਂ ਆਪਣੇ ਆਪ ਨੂੰ ਇੱਕ ਬੜਾ ਨਿਮਾਣਾ, ਪਰ ਮੈਂ ਸਮਝਦਾ ਕਿ 18 18 ਫੁੱਟ ਦੇ ਜਿਹੜੇ ਦਰਵਾਜ਼ੇ ਹੈ ਉਹ ਚੰਨੀ ਸਾਹਿਬ ਦੀ ਕੋਠੀ ਨੂੰ ਲੱਗੇ ਆ। ਤੋ ਚਲੋ ਪ੍ਰਮਾਤਮਾ ਕਿਰਪਾ ਕਰੇ, ਉਹ ਤਾਂ ਇੱਕ ਛੱਡ ਕੇ ਹਰ ਸ਼ਹਿਰ ਦੇ ਵਿੱਚ ਕੋਠੀ ਲੈ ਸਕਦੇ ਆ।
ਜੀ। ਆਮ ਆਦਮੀ ਪਾਰਟੀ ਲਗਾਤਾਰ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਦਾ ਵਿਰੋਧ ਕਰਦੀ ਆਈ ਹੈ ਤੇ ਸਲੋਗਨ ਇਸ ਵਾਰ ਦਿੱਤਾ ਗਿਆ ਹੈ ਜੇਲ੍ਹ ਦਾ ਜਵਾਬ ਵੋਟ ਨਾਲ। ਸੁਸ਼ੀਲ ਰਿੰਕੂ ਦਾ ਜਵਾਬ ਕੀ ਹੈ?
ਦੇਖੋ, ਸੁਸ਼ੀਲ ਰਿੰਕੂ ਦਾ ਜਵਾਬ ਤਾਂ ਜਲੰਧਰ ਦੇ ਲੋਕ ਹੈ। ਜਿਸ ਦਿਨ ਦਾ ਮੈਂ ਫੈਸਲਾ ਲਿਆ ਤਾਂ ਦਿਨ ਪ੍ਰਤੀ ਦਿਨ ਇਹ ਕਾਫਲਾ ਜਿਹੜਾ ਵੱਧ ਰਿਹਾ। ਪਿੰਡਾਂ ਦੇ ਵਿੱਚ ਉਹ ਮੇਰੇ ਸਾਥੀ, ਪਿੰਡਾਂ ਦੇ ਸਰਪੰਚ, ਪੰਚ, ਲੰਬੜਦਾਰ, ਆਮ ਲੋਕ ਜਿਨ੍ਹਾਂ ਦੇ ਨਾਲ ਮੈਂ ਪਿਛਲੇ 10 ਮਹੀਨਿਆਂ ਦੇ ਵਿੱਚ ਵਿਚਰਿਆ, ਹੜ੍ਹਾਂ ਦੇ ਵਿੱਚ ਕੰਮ ਕੀਤਾ ਹੈ, ਬੰਨਾਂ ਦੇ ਉੱਤੇ ਕੰਮ ਕੀਤਾ ਹੈ, ਫਿਲੌਰ ਹਲਕੇ ਦੇ ਵਿੱਚ ਘਰੋਂ ਘਰੀ ਆਪਾਂ ਜਾ ਕੇ ਪਿੰਡੋਂ ਪਿੰਡੀ ਸਾਥੀਆਂ ਦੇ ਨਾਲ ਕੰਮ ਕੀਤਾ ਹੈ, ਆਦਮਪੁਰ ਦੇ ਵਿੱਚ ਕੰਮ ਕੀਤਾ ਹੈ, ਨਕੋਦਰ ਦੇ ਵਿੱਚ ਜਾ ਕੇ ਹਰ ਜਗ੍ਹਾ ਮਿਲੇ ਆ। ਤਾਂ ਮੈਂ ਸਮਝਦਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਅੱਜ ਜੁੜਨਾ ਚਾਹੁੰਦੇ ਆਦਰਨੀय ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਜਿਹੜੀ ਵਿਚਾਰਧਾਰਾ ਦੇ ਨਾਲ ਜੁੜਨਾ ਚਾਹੁੰਦੇ, ਤਾਂ ਕਿ ਪੰਜਾਬ ਵੀ ਜਿਹੜਾ ਦੇਸ਼ ਦੇ ਦੂਸਰੇ ਸੂਬਿਆਂ ਦੀ ਤਰ੍ਹਾਂ ਤਰੱਕੀ ਕਰ ਸਕੇ, ਅੱਗੇ ਵਧ ਸਕੇ।
ਪਿੰਡਾਂ 'ਚ ਕੀ ਰਿਸਪੌਂਸ ਚੱਲ ਰਿਹਾ? ਕਿਉਂਕਿ ਹੰਸਰਾਜ ਹੋਰਾਂ ਦੀ ਜਦੋਂ ਟਿਕਟ ਅਨਾਉਂਸ ਕੀਤੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਵਾ। ਇਹਨੂੰ ਕਿਵੇਂ ਲੈ ਰਹੇ ਹੋ, ਕਿ ਚੈਲੰਜ ਦੇ ਰੂਪ ਦੇ ਨਾਲ ਦੇਖਦੇ ਪਏ ਹੋ?
ਦੇਖੋ, ਜਿਹੜਾ ਵਿਰੋਧ ਕਿਸਾਨਾਂ ਦੀ ਜਿਹੜੀ ਗੱਲ ਹੈ, ਕਿਸਾਨ ਹੈ ਜਿਹੜਾ ਬਹੁਤ ਭੋਲਾ ਭਾਲਾ ਔਰ ਮਿਹਨਤੀ ਹੈ। ਕਿਸਾਨ ਕਦੀ ਵੀ ਇਹਨਾਂ ਗੱਲਾਂ 'ਚ ਨਹੀਂ ਪੈਂਦਾ। ਇਹ ਗੁੰਮਰਾਹ ਕਰਕੇ ਕੁਝ ਲੋਕਾਂ ਨੂੰ ਜਿਹੜਾ ਵਿਰੋਧ ਵਾਲੇ ਪਾਸੇ, ਤਾਂ ਕਿ ਇੱਕ ਖਬਰ ਬਣ ਜਾਵੇ, ਇੱਕ ਮੈਸੇਜ ਜਿਹੜਾ ਲੋਕਾਂ ਤੱਕ ਚੱਲ ਜਾਵੇ, ਇਹ ਚੀਜ਼ਾਂ ਮੈਨੇਜ ਕੀਤੀਆਂ ਜਾ ਰਹੀਆਂ।
ਗੁੰਮਰਾਹ ਕਰਦਾ ਕੌਣ ਪਿਆ?
ਜਿਹਨੂੰ ਤਕਲੀਫ ਹੈ, ਜਿਹਨੂੰ ਇਸ ਗੱਲ ਦੀ ਤਕਲੀਫ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਪੰਜਾਬ ਦੇ ਵਿੱਚ ਕਿਉਂ ਬੁਲੰਦ ਹੋ ਰਿਹਾ, ਜਿਨ੍ਹਾਂ ਪਾਰਟੀਆਂ ਨੂੰ ਇਸ ਗੱਲ ਦੀ ਤਕਲੀਫ ਹੈ, ਉਹੀ ਇਹ ਸਭ ਕੁਝ ਕਰਵਾ ਰਹੇ।
ਕੱਲ ਦੀ ਵਰਡਿਕਟ ਦਾ ਲੱਗਦਾ ਪੰਜਾਬ ਦੇ ਵਿੱਚ ਵੀ ਹੁਣ ਅਸਰ ਪਏਗਾ, ਕਿਉਂਕਿ ਹਾਈ ਕੋਰਟ ਨੇ ਸਪਸ਼ਟ ਕਰਤਾ ਹੈ ਕੇਜਰੀਵਾਲ ਹੋਰੀ ਸਕੈਮ ਦੇ ਵਿੱਚ ਇਨਵੋਲਵ ਨੇ।
ਦੇਖੋ, ਜਿਹੜੀ ਗੱਲ ਪਹਿਲਾਂ ਕੀਤੀ ਜਾ ਰਹੀ ਸੀ ਕਿ ਈਡੀ ਨੇ ਧੱਕਾ ਕੀਤਾ, ਈਡੀ ਨੇ ਗਲਤ ਤੱਥ ਪੇਸ਼ ਕੀਤੇ ਆ, ਪਰ ਈਡੀ ਵੱਲੋਂ ਜਿਹੜੀ ਬੜੀ ਲੰਬੇ ਸਮੇਂ ਤੋਂ ਜਿਹੜੀ ਇਨਵੈਸਟੀਗੇਸ਼ਨ, ਕੜੀ ਨਾਲ ਕੜੀ ਜੋੜ ਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ, ਮਾਨਨੀय ਹਾਈ ਕੋਰਟ ਨੇ ਉਸ ਇਨਵੈਸਟੀਗੇਸ਼ਨ ਦੇ ਉੱਤੇ ਮੋਹਰ ਲਗਾਈ ਹੈ ਕਿ ਇੱਕ ਇੱਕ ਤੱਥ ਜਿਹੜਾ ਈਡੀ ਵੱਲੋਂ ਪੇਸ਼ ਕੀਤਾ ਗਿਆ ਉਹ ਬਿਲਕੁਲ ਠੀਕ ਹੈ। ਤਾਂ ਮੈਂ ਸਮਝਦਾ ਕਿ ਕਾਨੂੰਨ ਆਪਣਾ ਕੰਮ ਕਰ ਰਿਹਾ, ਹਰ ਇਨਸਾਨ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਦਾ ਸਨਮਾਨ ਕਰਨਾ ਚਾਹੀਦਾ।
ਮੇਰਾ ਅਖੀਰਲਾ ਸਵਾਲ ਹੈ, ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਦਾ ਜਿਸ ਤਰੀਕੇ ਨਾਲ ਵਿਰੋਧ ਹੋ ਰਿਹਾ, ਪੰਜਾਬ ਦਾ ਐਮਪੀ ਕਿਉਂ ਨਹੀਂ ਬੋਲ ਰਿਹਾ, ਪੰਜ ਐਮਪੀ?
ਦੇਖੋ, ਗੱਲ ਹੈ ਕਿ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦਾ ਵਿਰੋਧ, ਉਹਨਾਂ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਭੁੱਖ ਹੜਤਾਲ ਜਿਹੜੀ ਇੱਕ ਦਿਨ ਦੀ, ਕੁਝ ਘੰਟਿਆਂ ਦੀ ਜਿਹੜੀ ਰੱਖੀ ਸੀ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜੇ ਮੈਂ ਜਲੰਧਰ ਦੀ ਗੱਲ ਕਰਾਂ ਤਾਂ ਉਸ ਜਿਹੜਾ ਸ਼ਮਿਆਨਾ ਲਗਾਇਆ ਸੀ, ਉਹਦੇ ਵਿੱਚ ਪੂਰੇ ਜ਼ਿਲ੍ਹੇ ਤੋਂ 100 ਬੰਦਾ ਵੀ ਜਿਹੜਾ ਗਿਣਤੀ ਦਾ ਇਕੱਠਾ ਨਹੀਂ ਹੋ ਸਕਿਆ 9 ਕਨਸਟੀਚੁਐਂਸੀਆਂ ਤੋਂ। ਮੇਰਾ ਖਿਆਲ ਹੈ ਕਿ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਲੈਵਲ ਦੇ ਉੱਤੇ ਆਤਮ ਮੰਥਨ ਕਰਨ ਦੀ ਜ਼ਰੂਰਤ
ਐਮਪੀਆਂ ਦੇ ਨਾ ਬੋਲਣ ਦਾ ਕਾਰਨ?
ਹੈ। ਸੌਰੀ।
ਐਮਪੀਆਂ ਦੇ ਨਾ ਬੋਲਣ, ਚਾਹੇ ਬਲਬੀਰ ਸਿੰਘ ਸੀਚੇਵਾਲ ਹੋਰੀ ਹੋਣ, ਮਿੱਤਲ ਸਾਹਿਬ ਹੋਣ, ਹਰਭਜਨ ਸਿੰਘ ਹਣੀ ਹੋਣ, ਇੱਕ ਵੀ ਕਿਸੇ ਤਰੀਕੇ ਦਾ ਟਵੀਟ ਵੀ ਨਹੀਂ, ਕੋਈ ਗੱਲਬਾਤ ਵੀ ਨਹੀਂ ਨਿਕਲ ਕੇ ਸਾਹਮਣੇ।
ਦੇਖੋ, ਗੱਲ ਹੈ, ਇਹਦਾ ਜਵਾਬ ਤਾਂ ਉਹ ਦੇ ਸਕਦੇ ਆ, ਕਿਉਂ ਨਹੀਂ ਬੋਲ ਰਹੇ।
ਵਜ੍ਹਾ ਉਹਦੇ ਪਿੱਛੇ ਦੀ ਕੀ ਲੱਗਦੀ ਹੈ?
ਮੈਨੂੰ ਨਹੀਂ ਪਤਾ ਇਹਦੇ ਬਾਰੇ, ਉਹੀ ਦੱਸ ਸਕਦੇ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਇਹ ਗੱਲਬਾਤ ਅਸੀਂ ਕੀਤੀ ਸੁਸ਼ੀਲ ਰਿੰਕੂ ਹੋਰਾਂ ਨਾਲ, ਜਿਨ੍ਹਾਂ ਨੇ ਪਾਰਟੀ ਦਫ਼ਤਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਵਕਤ ਗਤੀਵਿਧੀਆਂ ਵੀ ਨੇ, ਮੌਜੂਦਾ ਸਮੇਂ 'ਚ ਜੋ ਹਾਲਾਤ ਨੇ ਤੇ ਖਾਸ ਕਰਕੇ ਕਿਸ ਤਰੀਕੇ ਦੇ ਨਾਲ ਤਿਆਰੀ ਚੱਲਦੀ ਪਈ ਹੈ, ਤੇ ਚੰਨੀ ਸਾਹਿਬ ਜਿਨ੍ਹਾਂ ਨੂੰ ਜਲੰਧਰ ਦੇ ਵਿੱਚ ਜਿਹੜੀ ਹੈ ਕਿ ਟਿਕਟ ਮਿਲਣ ਦੀਆਂ ਕਾਂਗਰਸ ਵੱਲੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਗੱਲ ਆਖੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਇਸ ਵਕਤ ਮੌਜੂਦਾ ਸਮੇਂ 'ਚ ਸਥਿਤੀ ਨੂੰ ਦੇਖਦੇ ਪਏ ਨੇ ਤੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਜੇਪੀ ਦਾ ਵਿਰੋਧ ਹੋ ਰਿਹਾ, ਚਾਹੇ ਹੰਸਰਾਜ ਹੋਰਾਂ ਦੀ ਗੱਲ ਕਰੀਏ ਕਿ ਜਦੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨੂੰ ਕਿਸ ਤਰੀਕੇ ਨਾਲ ਨਜਿੱਠਣਗੇ, ਇਹਦੇ ਬਾਰੇ ਉਹਨਾਂ ਨੇ ਵਿਸਥਾਰ 'ਚ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Jalandhar.